ਦੋ ਬੰਦੇ ਆਏ ਉਹ ਸੈਕਲ ਤੇ ਬਾਪੂ ਸੈਕਲ ਤੇ ਆ ਕੇ ਮੇਰੇ ਕੋਲ ਖਿਆਲੀ ਆ ਗਏ ਤੁਹਾਨੂੰ ਕੀ ਕਹਿੰਦੇ ਆਗੇ ਉਹਰੇ ਬੰਦੇ ਆਖਿਆ ਜੀ ਮੈਂ ਠੰਡੇ ਦੀ ਬੋਤਲ ਲੈਣੀ ਆਂ ਸਾਨੂੰ ਬੋਤਲ ਦਿਓ ਬੰਦੂ ਕੋ ਬੋਤਲ ਦੇ ਦਿਓ ਇੱਕ ਇੱਕ ਦੇ ਇਹ ਤੁਸੀਂ ਆਏ ਕਿੱਥੋਂ ਸੀ ਮੈਂ ਬੈਂਕੀ ਤੋਂ ਆਏ ਅੱਛਾ ਕੀ ਪੈਸੇ ਕਢਾ ਕੇ ਆਏ ਸੀ 30 ਰੁਪਏ ਲੈ ਕੇ ਅੱਛਾ ਮੈਂ ਬੈਂਕੀ ਆ ਕੇ ਬਹਿ ਗਿਆ ਆਪਣੀ ਦੁਕਾਨ ਤੇ ਆ ਕੇ ਬਹਿ ਗਿਆ ਤੇ ਜਦੋਂ 15 ਮਿੰਟ ਬਾਅਦ ਮੈਂ ਇੱਥੇ ਬੱਠਾ ਰਿਹਾ ਉਹ ਐ ਦੋ ਗਾਹ ਕਾਏ ਮੁੰਡੇ ਇਹ ਇਹ ਉਹਨਾਂ ਨੇ ਕਹੀ ਕਹੀ ਕਿ ਬੋਤਲ ਲੈਣੀ ਆਂ ਭੋਪੀ ਉਹ ਉਹ ਜਿੱਤਨੀ ਉਹਦੇ ਉਹ ਮੈਂ ਚਾਹੀ ਉੱਟ ਕੇ ਉਹ ਤੋਂ ਬੋਤਲ ਦੇਖੀ ਕੋਹਲੀ ਉਹਨਾਂ ਨੇ ਲਾਇਆ ਕਿ ਤੇ ਉਹਨੇ ਮੈਨੂੰ 500 ਰੁਪਏ ਦਿੱਤਾ ਹੂੰ 500 ਰੁਪਏ ਦੇਣਾਂ ਜਾਂ ਮੈਂ 400 ਰੁਪਏ ਮੋੜਨਾ ਸੀ ਮੈਂ ਆਪਣੇ ਪਿੱਛੋਂ ਪੈਸੇ ਕੱਢੇ ਬੱਦਵਾ ਫੇ ਉਹਨੇ ਬੰਦੋ ਕਾਹਤੇ ਕਿ ਉਹਨੂੰ ਮੈਂ 400 ਵੀ ਆ ਉਹਨ ਦੇ ਜਾ ਉਹਨੇ 400 ਰੁਪਏ ਚੱਕ ਲਿਆ ਤੇ ਜਿਹੜਾ ਨਾਮ ਵਾਲਾ ਮੁੰਡਾ ਉਹਦੇ ਨਾਲ ਰਹਿਤੀ ਉਹ ਕਹਿੰਦਾ ਜੀ ਮੈਂ ਕੋਈ ਉਹ ਮੁੰਡੇ ਨੂੰ ਕਹਿੰਦਾ ਜੀ ਮੈਂ ਕੋਪ ਨਹੀਂ ਪਿਆ ਮੈਂ ਤਾਂ ਫਟਾਫੀ ਮੈਨੂੰ ਬੋਤਲ ਬਦਲ ਦੇ ਉਹ ਮੈਂ ਬਟੂਆ ਆਪਣਾ ਇੱਥੇ ਗਾਰਜੋਲ ਕਿੱਥੇ ਰੱਖਤਾ ਉਹ ਮੈਂ ਬੰਦ ਕਰਕੇ ਜੀ ਮੈਂ ਉਹਨੂੰ ਇੱਥੋਂ ਬੋਧ ਚਾਕੇ ਉਹ 200 ਰੁਪਏ ਜੋ ਲੈਣ ਦੇ ਗਿਆ ਉਹ ਮੁੰਡੇ ਨੇ ਦੇਖਦਾ ਵੀ ਪੈਸੇ ਕੱਢੇ ਤੇ ਉਹਨੂੰ ਵਾਪਸ ਕੀਤੀ ਤੇ ਮੈਂ 400 ਉਹਨੇ ਮੰਨ ਲਏ ਨੇ ਤੇ ਮੈਂ ਉੱਧ ਨੂੰ ਗਿਆ ਉਹਨੇ ਬਟੂਆ ਚਾਕੇ ਮੋਟਰਸਾਈਕਲ ਤੇ ਕਿੱਥੇ ਜਾ ਕੇ ਵਾਸ਼ਟਾਰ ਚਾ ਲਿਆ ਉਹਨੂੰ ਜਿਹੜੇ ਮੁੰਡੇ ਨੇ ਬੋਲੀ ਤੇ ਉਹ ਮੇਰੇ ਲਈ ਕਹਾਂ ਆ ਜਾ ਉਹਨੂੰ ਬੋਠੇ ਗੋਦੀ ਕੋ ਪੰਜ ਕਿਤੇ ਮੰਗ ਕੇ ਵਾਹ ਗਿਆ ਕੋਈ ਦਿਨ ਰਦੀ ਵਾਲਿਆ ਤੇ ਗੇਰ ਕਰਨ ਚ ਟਿਕਾਇਆ ਪਰ ਜਦ ਮੈਂ ਦੇਖਿਆ ਅਗੇ ਇਹ ਜਿਹੜੇ ਬੱਚੋ ਚੱਕੇ ਲਗੇ ਮੈਂ ਭੱਜ ਗਈ ਜਿੰਨਾ ਲੱਗੇ ਮੈਂ ਵੀ ਮਾਰ ਜੁੰਦਿਆ ਪਰ ਜਾਨੂ ਮੈਨੂੰ ਪਤਾ ਨਹੀਂ ਕਿਤੇ ਕਿਤੇ ਟੋਟਲ ਕਿੰਨੇ ਪੈਸੇ ਸੀ ਤੁਹਾਡੇ ਪਰਸ ਤੇ ਬੈਂਕ ਜੋ ਤੁਸੀਂ ਕਿੰਨੇ ਲੈ ਕੇ ਆਏ ਮੈਂ 20000 ਬੈਂਕ ਤੋਂ ਲਿਆ ਸੀ 15000 ਦੀ ਕੋਸ਼ਿਸ਼ ਸੀ ਠੀਕ ਹੈ ਜੀ ਕਿੰਨੇ ਲੈ ਕੇ ਹੋ ਫਿਰ ਸਾਰੇ ਹੀ ਲੈ ਗਏ ਬੱਚੂ ਹੀ ਨਹੀਂ ਚੱਪੀ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗ ਆਪਣੀ ਕੀ ਹੈ ਕਿ ਕਦੇ ਆਪਣੇ ਅੰਦੇਸ਼ ਦੇ ਵਿੱਚ ਜੋੜ ਲੈ ਮੈਨੂੰ ਸੈਂਸਿਟੀ ਹਟਾਦ ਗਈ ਜਾਂ ਕੀ ਕਰਦੀ ਵੀ ਜਦੋਂ ਜੋ ਪਾਣੀ ਪਤਨ ਮੈਂ ਜੀ ਆਪਣਾ ਕੋਈ ਭਾਲੇ ਹੁੰਦਾ ਜੇ ਕੋਈ ਜੀ ਮਿਲਦਾ ਤਾਂ ਕਿਸ ਤਰ੍ਹਾਂ ਦੇ ਲੱਗਦੇ ਆ ਜਿਹੜੇ ਮੁੰਡੇ ਸੀਗੇ ਕਿਸ ਤਰ੍ਹਾਂ ਦੇ ਸੀ ਕੋਈ ਉਹ ਤਾਂ ਜੁਨਕੀਰੀ ਤੇ ਜੀ ਟੱਪਾ ਖਾਣੇ ਲੱਗਦੇ ਨੇ ਨਾ ਸੱਤੋਂ ਕੋ ਦਾ ਦਾਤੀ ਦੇਖ ਇੱਕ ਪਾਈ ਵੀ ਉਹਨਾਂ ਨੂੰ ਲਿਖੀ ਜਾਂਦੇ ਨੇ ਕਿ ਕੀ ਹੈ ਅੱਛਾ ਜੀ ਕਾਦੀ ਦੁਕਾਨ ਆ ਇਹ ਪਲੇਟ ਸਿਫਟ ਨਹੀਂ ਬੱਚੇ ਖੇਡਦੇ ਨੇ ਗੇਮਾਂ ਵਾਲੇ ਬਣ ਮਾਰਾ ਆ ਦਾ ਜੀ ਨਾਮ ਹੀ ਵੱਜਦਾ ਤੁਹਾਡੀ ਦੁਕਾਨ ਦਾ ਹਾਂ ਜੀ ਬਨਾਨ ਨਾ ਪੁਲਿਸ ਸਟੇਸ਼ਨ ਅੱਛਾ ਬੱਚੇ ਕੀ ਖੇਡਦੇ ਰਹਿੰਦੇ ਨੇ ਉਹ ਹੈ ਗੈਮਾ ਖੇਡਣ ਹੁੰਦੇ ਜਦੋਂ ਟੀਵੀ ਨੇ ਬੱਸ ਟਾਈਮ ਪਾਸ ਨੂੰ ਕੋਈ ਕਰਦੇਓ ਕਿਹੜੇ ਮੈਚ ਵਿੱਚ ਰਟਾਇਆ ਤੁਸੀਂ ਮੈਂ ਨਹੀਂ ਫੁੱਟਬਾਲ ਕਿਉਂ ਕਰਦੇ ਤੇ ਦਾਰ ਨੇਕ ਸੀਰੇ ਬਖਸ਼ ਦਿੱਤੀ ਸੀ ਜਿਹਦੇ ਸਵਾਲ ਦੇ ਵਿੱਚ ਮਤਲਬ ਆਲੇ ਦੁਆਲੇ ਦੇ ਇਹਨਾਂ ਨੇ ਦੱਸਿਆ ਸੀਗਾ ਵੀ ਇਹ ਆ ਰਿਹਾ ਇਹਨਾਂ ਦੀ ਗੁਰੂ ਨਾਨਕ ਜੀ ਸੈਸ਼ਨ ਤੇ ਉਹਦੇ ਵਿੱਚ ਇਹ ਇਸ ਟਾਈਮ ਜਿਹੜੀ ਸਾਹਮਣੇ ਸੀਟ ਦੇ ਚਲ ਗਈ ਆ ਇੱਥੇ ਬੈਠੇ ਸੀ ਇਥੋਂ ਦੋ ਬੰਦੇ ਮੋਟਰਸਾਈਕਲ ਤੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਨੂੰ ਕੋਲਡ ਡਰਿੰਕ ਦੀ ਬੋਤਲ ਮੰਗੀ ਤੇ ਇਹਨਾਂ ਨੇ ਇਹਨਾਂ ਦੇ ਦੱਸਣ ਦੇ ਬਦਾਅ ਕਿ ਮੈਂ 30000 ਰੁਪਏ ਕਢਾਇਆ ਸੀ 40000 ਕਢੀ ਸੀ ਮੇਰੇ ਪਰਸਲੇ ਵਿੱਚ ਤੇ ਇਹਨਾਂ ਨੇ ਬੋਤਲ ਫ੍ਰੀ ਤੇ ਦੀ ਮੰਗੀ ਉਹਨਾਂ ਨੇ ਇਹ ਪੈਸੇ ਬੈਂਕ ਚ ਪਟਾ ਕੇ ਲਿਆਏ ਸੀ ਬੈਂਕ ਚੋਂ ਦੱਸਣ ਦੇ ਬਦਾਅ ਕਾ ਜੀ ਅੱਛਾ ਅੱਛਾ ਨਹੀਂ ਅਜੇ ਨਹੀਂ ਚਾਹੀਏ ਹਾਂ ਜੀ ਤੇ ਉਸ ਤੋਂ ਉਸ ਤੋਂ ਬਾਅਦ ਕੋਲਡ ਡਰਿੰਕ ਦੀ ਬੋਤਲ ਉਹਨਾਂ ਨੇ ਮੰਗੀ ਤੇ ਇਹਨਾਂ ਨੇ ਉਹਨਾਂ ਨਾਲ 500 ਰੁਪਇਆ ਦਿੱਤਾ ਜਾਂ ਤੇ ਇਹਨਾਂ ਨੇ 100 ਰੁਪਇਆ ਕੱਢ ਕੇ 400 ਪਿਆ ਵਾਪਸ ਕੀਤਾ ਤੇ ਉਹਨਾਂ ਨੇ ਇਹਨਾਂ ਦੀ ਪਰਸ ਦੇ ਵਿੱਚ ਪੈਸੇ ਦੇਖ ਲਏ ਤੇ ਉਹ ਦੋ ਬੰਦੇ ਹੋਣ ਕਰਕੇ ਦੂਸਰਾ ਬੰਦਾ ਨੇ ਨਾਲ ਦੀ ਨਾਲ ਇਹਨਾਂ ਦੇ ਕਿਤਾਬ ਵੀ ਇਹ ਇਹ ਨਹੀਂ ਬੋਤਲ ਪੀਣੀ ਦੂਸਰੀ ਬੋਤਲ ਲੈਣੀ ਹੈ ਤੇ ਇਹਨਾਂ ਨੇ ਉਹ ਸਾਹਮਣੇ ਫੇਂਜ ਲੱਗਿਆ ਹੋਇਆ ਇੱਥੋਂ ਉਤਰ ਕੇ ਦੂਸਰੀ ਬੋਤਲ ਜਦੋਂ ਚੱਕਣ ਗਏ ਆਪਣਾ ਪਰਸ ਜਿਹੜਾ ਪੈਸੇ ਵਾਲਾ ਉਹ ਨੀਚੇ ਦਰਾਜ ਦੇ ਵਿੱਚ ਰੱਖ ਦਿੱਤਾ ਤੇ ਉਹ ਬੰਦਾ ਇੱਕ ਬੰਦਾ ਇਹਨਾਂ ਦੇ ਨਾਲ ਚਲਿਆ ਗਿਆ ਵੀ ਮੈਨੂੰ ਆਹ ਬੋਤਲ ਚਾਹੀਦੀ ਆ ਤੇ ਦੂਸਰੇ ਬੰਦੇ ਨੇ ਕੀ ਕੀਤਾ ਨਾਲ ਦੀ ਨਾਲ ਇਹਨਾਂ ਦਾ ਪਰਸ ਚੁੱਕਿਆ ਚੁੱਕ ਕੇ ਪਿੱਛੇ ਮੋਟਰਸਾਈਕਲ ਹੇਠਾਂ ਨੀਚੇ ਖੜੇ ਮੋਟਰਸਾਈਕਲ ਦੇ ਉੱਪਰ ਜਾ ਕੇ ਬੈਠ ਗਿਆ ਸਟਾਰਟ ਕਰਕੇ ਤੇ ਇਹਨਾਂ ਨੇ ਜਦੋਂ ਆ ਕੇ ਦੇਖਿਆ ਵੀ ਇਸ ਤਰ੍ਹਾਂ ਕਰਕੇ ਮੋਟਰ ਲੈ ਗਏ ਉਹ ਤੇ ਪਰਸ ਆ ਕੇ ਚੈੱਕ ਕੀਤਾ ਤਾਂ ਉੱਥੇ ਪੈਸੇ ਨਹੀਂ ਸੀਗਾ ਇਹਨਾਂ ਦਾ ਪਰਸ ਚੋਰੀ ਕਰਕੇ ਲੈ ਗਿਆ ਸੀਗਾ ਜਿਹੜਾ ਨਾਲ ਬੰਦਾ ਸ਼ਖਸ ਸੀਗਾ ਜਿਹਦੀ ਅਸੀਂ ਵੱਖ-ਵੱਖਾਂ ਇੰਗਲਾਂ ਦੇ ਉੱਤੋਂ ਵੀਡੀਓ ਕਢਾਈਆਂ ਲਗੀਆਂ ਜੋ ਚੀਜ਼ ਵੀ ਸਾਹਮਣੇ ਆ ਰਹੀ ਆ ਇਹਨਾਂ ਦੀ ਅਲੱਗ-ਅਲੱਗ ਉਹਨਾਂ ਦੇ ਵਿੱਚ ਉਹਦਾ ਵੀਡੀਓ ਪਾਜਾਂ ਗੀਆਂ ਨੇ ਜਿਨ੍ਹਾਂ ਨੇ ਜਿਹੜੇ ਵੀ ਹੈ ਨੇ ਇਹ ਟੋਕੀ ਰਹੀ ਆ ਇੱਕ ਰੈੱਡ ਸ਼ਟਰ ਪਾਈ ਹੋਈ ਆ ਰਿਮੋਟ ਸਾਈਕਲ ਦਾ ਉਹ ਅਲੱਗ-ਅਲੱਗ ਹੋਰ ਵੀ ਵੀਡੀਓ ਨਾਲ ਅਸੀਂ ਮੇਲ ਕਰਾ ਰਹੇ ਆ ਜੋ ਵੀ ਚੀਜ਼ ਆ ਕੀ ਪ੍ਰਤੀਸ਼ ਚੱਲ ਰਹੀ ਆ ਜਲਦੀ ਇਹਨਾਂ ਨੂੰ ਗ੍ਰਫਤਾਰ ਕਰਕੇ ਜਿਹੜੀਆਂ ਅਗਲੀ ਕਾਰਵਾਈ ਉਮਜੇਗੇ